ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਪੂਰੀ ਦੇਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਜਾਣਦੇ ਹਾਂ, ਭਗਤ ਕਬੀਰ ਜੀ ਨੇ ਬਾਜ਼ਾਰ ਵਿੱਚ ਸ਼ਰਾਬ ਦੀ ਬੋਤਲ ਤੇ ਕੰਜਰੀ ਨੂੰ ਨਾਲ ਲੈ ਕੇ ਕਿਉਂ ਘੁੰਮੇ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇੱਕ ਦਿਨ ਭਗਤ ਕਬੀਰ ਜੀ ਨੂੰ ਲੋਕਾਂ ਨੇ ਕਾਸ਼ੀ ਦੇ ਬਾਜ਼ਾਰ ਵਿੱਚ ਅਜਿਹੀ ਹਾਲਤ ਵਿੱਚ ਦੇਖਿਆ ਕਿ ਭਗਤ ਕਬੀਰ ਜੀ ਉਹਨਾਂ ਦੇ ਹੱਥ ਵਿੱਚ ਇੱਕ ਸ਼ਰਾਬ ਦੀ ਬੋਤਲ, ਸ਼ਰਾਬੀਆਂ ਦੇ ਵਾਂਗ ਗੱਲਾਂ ਕਰ ਰਹੇ ਸਨ ਅਤੇ ਲੜਖੜਾ ਰਹੇ ਸਨ ਅਤੇ ਇੱਕ ਕੰਜਰੀ ਉਹਨਾਂ ਦੀ ਬਗਲ ਦੇ ਵਿੱਚ ਸੀ। ਭਗਤ ਕਬੀਰ ਜੀ ਬਾਜ਼ਾਰ ਦੇ ਵਿੱਚੋਂ ਲੰਘ ਰਹੇ ਸਨ ਤਾਂ ਉੱਥੋਂ ਦੇ ਲੋਕਾਂ ਨੇ ਉਹਨਾਂ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਲੋਕਾਂ ਨੂੰ ਨਿੰਦਿਆ ਕਰਨ ਦਾ ਮੌਕਾ ਮਿਲ ਗਿਆ। ਕਹਿਣ ਲੱਗੇ, ਵੇਖ ਲਿਆ ਇਹ ਜੁਲਾਹੇ ਨੂੰ, ਅੱਜ ਤੱਕ ਤਾਂ ਇਹ ਵੱਡਾ ਭਗਤ ਬਣਿਆ ਫਿਰਦਾ ਸੀ ਅਤੇ ਹੁਣ ਨੀਚਾਂ ਵਾਲੇ ਕੰਮ ਕਰ ਰਿਹਾ ਹੈ, ਨੀਚ ਜਾਤ ਹੈ। ਇੱਕ ਦੂਸਰੇ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਸਾਂ ਕਿ ਇਹ ਬਹੁਤ ਵੱਡਾ ਠੱਗ ਹੈ, ਹੁਣ ਇਹ ਬਦਮਾਸ਼ੀਆਂ ਵਾਲੇ ਕੰਮ ਵੀ ਕਰਨ ਲੱਗ ਗਿਆ ਅਤੇ ਇਸ ਦੀਆਂ ਕਾਲੀਆਂ ਕਰਤੂਤਾਂ ਸੰਸਾਰ ਦੇ ਸਾਹਮਣੇ ਆ ਗਈਆਂ ਹਨ। ਤਾਂ ਉਹਨਾਂ ਵਿੱਚੋਂ ਇੱਕ ਸਿਆਣਾ ਬੰਦਾ ਕਹਿਣ ਲੱਗਾ ਕਿ ਭਗਤ ਕਬੀਰ ਜੀ ਇਹੋ ਜਿਹੇ ਬੰਦੇ ਨਹੀਂ ਹਨ, ਇਸ ਗੱਲ ਵਿੱਚ ਕੋਈ ਜ਼ਰੂਰ ਰਾਜ ਹੋਵੇਗਾ। ਤਾਂ ਉਹ ਲੋਕ ਕਹਿਣ ਲੱਗੇ, ਸਵਾਹ ਦਾ ਕੋਈ ਰਾਜ ਹੈ, ਪਹਿਲਾਂ ਤਾਂ ਇਹ ਇਹੋ ਜਿਹੇ ਕਾਰਨਾਮੇ ਛੁਪ ਛੁਪ ਕੇ ਕਰਦਾ ਸੀ ਅਤੇ ਇਸ ਤਰ੍ਹਾਂ ਭਗਤ ਕਬੀਰ ਜੀ ਦੀ ਵੱਧ ਚੜ੍ਹ ਕੇ ਨਿੰਦਿਆ ਕਰੀ ਜਾ ਰਹੀ ਸੀ। ਪਰ ਭਗਤ ਕਬੀਰ ਜੀ ਆਪਣੀ ਮਸਤ ਚਾਲ ਉਸ ਕੰਜਰੀ ਦੇ ਨਾਲ ਚੱਲਦੇ ਰਹੇ ਅਤੇ ਉਹ ਰਾਜ ਦਰਬਾਰ ਵੱਲ ਵੱਧਦੇ ਜਾ ਰਹੇ ਸਨ, ਜਿਹੜਾ ਰਾਜਾ ਭਗਤ ਕਬੀਰ ਜੀ ਨੂੰ ਗੁਰੂ ਮੰਨ ਕੇ ਪੂਜਦਾ ਸੀ। ਭਗਤ ਕਬੀਰ ਜੀ ਦੇ ਦਰਬਾਰ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਭਰਪੂਰ ਨਿੰਦਿਆ ਰਾਜੇ ਦੇ ਦਰਬਾਰ ਵਿੱਚ ਪਹਿਲਾਂ ਹੀ ਪਹੁੰਚ ਚੁੱਕੀ ਸੀ ਅਤੇ ਰਾਜੇ ਦਾ ਮਨ ਦੁਖੀ ਕਰ ਚੁੱਕੀ ਸੀ, ਮੈਲਾ ਕਰ ਚੁੱਕੀ ਸੀ ਅਤੇ ਭਗਤ ਕਬੀਰ ਜੀ ਉਸ ਰਾਜੇ ਦੇ ਦਰਬਾਰ ਅੰਦਰ ਹਾਜ਼ਰ ਹੋ ਗਏ। ਭਗਤ ਕਬੀਰ ਜੀ ਦੇ ਹੱਥ ਵਿੱਚ ਜੋ ਬੋਤਲ ਸੀ, ਉਸ ਵਿੱਚ ਗੰਗਾ ਜਲ ਪਾਇਆ ਹੋਇਆ ਸੀ, ਪਰ ਕਿਸੇ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਸੀ, ਇਸ ਗੱਲ ਦਾ ਪਤਾ ਨਹੀਂ ਸੀ। ਪਰ ਸਾਰਿਆਂ ਦੇ ਮਨ ਵਿੱਚ ਭਗਤ ਕਬੀਰ ਜੀ ਦੇ ਪ੍ਰਤੀ ਨਫ਼ਰਤ ਭਰ ਗਈ ਸੀ ਅਤੇ ਉਹ ਰਾਜਾ ਵੀ ਨਫ਼ਰਤ ਦੇ ਨਾਲ ਭਰ ਗਿਆ ਸੀ। ਜਦੋਂ ਭਗਤ ਕਬੀਰ ਜੀ ਪਹਿਲਾਂ ਰਾਜੇ ਦੇ ਦਰਬਾਰ ਵਿੱਚ ਆਇਆ ਕਰਦੇ ਸਨ ਤਾਂ ਰਾਜਾ ਉੱਠ ਕੇ ਆਪ ਸਵਾਗਤ ਕਰਦਾ ਸੀ ਭਗਤ ਕਬੀਰ ਜੀ ਦਾ, ਅਤੇ ਅੱਜ ਭਗਤ ਕਬੀਰ ਜੀ ਦੇ ਸਵਾਗਤ ਲਈ ਕੋਈ ਵੀ ਨਾ ਉੱਠਿਆ ਅਤੇ ਕੋਈ ਵੀ ਨਾ ਆਇਆ ਅਤੇ ਸਾਰੇ ਲੋਕ ਭਗਤ ਕਬੀਰ ਜੀ ਦਾ ਮਜ਼ਾਕ ਉਡਾ ਰਹੇ ਸਨ। ਰਾਜਾ ਭਗਤ ਕਬੀਰ ਜੀ ਦਾ ਇਹ ਰੂਪ ਦੇਖ ਕੇ ਬੜਾ ਹੈਰਾਨ ਹੋਇਆ ਅਤੇ ਰਾਜਾ ਭਗਤ ਕਬੀਰ ਜੀ ਨੂੰ ਕਹਿਣ ਲੱਗਾ ਕਿ ਕਬੀਰ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਭਗਤ ਕਬੀਰ ਜੀ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਭਗਤ ਕਬੀਰ ਦਾ ਇਹ ਨਵਾਂ ਰੂਪ ਚੰਗੀ ਤਰ੍ਹਾਂ ਸਾਰੇ ਅੱਖਾਂ ਖੋਲ੍ਹ ਕੇ ਦੇਖ ਲਵੋ। ਭਗਤ ਕਬੀਰ ਦੀ ਇਹ ਗੱਲ ਸੁਣ ਕੇ ਕੋਈ ਵੀ ਨਾ ਬੋਲਿਆ ਅਤੇ ਸਾਰੇ ਚੁੱਪਚਾਪ ਬੈਠੇ ਦੇਖ ਰਹੇ ਸਨ। ਤਾਂ ਫਿਰ ਭਗਤ ਕਬੀਰ ਜੀ ਨੇ ਇੱਕ ਨਵਾਂ ਚਮਤਕਾਰ ਕੀਤਾ ਅਤੇ ਉਹ ਜਿਹੜੀ ਦਾਰੂ ਵਾਲੀ ਬੋਤਲ ਸੀ, ਉਸ ਨੂੰ ਵਿਛੀ ਹੋਈ ਇੱਕ ਸੁੰਦਰ ਚਾਦਰ ਦੇ ਉੱਤੇ ਉਹ ਦਾਰੂ ਵਾਲੀ ਬੋਤਲ ਉਲਟਾ ਦਿੱਤੀ। ਜਦੋਂ ਚਾਦਰ ਖਰਾਬ ਹੋਈ ਤਾਂ ਰਾਜਾ ਗੁੱਸੇ ਵਿੱਚ ਆ ਗਿਆ। ਰਾਜੇ ਨੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ, ਫਰੀਦ, ਤੈਨੂੰ ਅੱਜ ਕੀ ਹੋ ਗਿਆ ਹੈ? ਇਸ ਸੁੰਦਰ ਚਾਦਰ ਦਾ ਸਤਿਆਨਾਸ਼ ਕਿਉਂ ਕਰ ਦਿੱਤਾ ਹੈ? ਜਗਨਨਾਥ ਦੇ ਮੰਦਰ ਵਿੱਚ ਅੱਗ ਲੱਗ ਚੱਲੀ ਸੀ, ਉਸ ਅੱਗ ਨੂੰ ਬੁਝਾਇਆ ਹੈ। ਇੰਨੀ ਗੱਲ ਕਹਿਣ ਤੋਂ ਬਾਅਦ ਭਗਤ ਕਬੀਰ ਜੀ ਕਾਹਲੀ ਦੇ ਨਾਲ ਦਰਬਾਰ ਦੇ ਵਿੱਚੋਂ ਬਾਹਰ ਆ ਗਏ। ਤਾਂ ਰਾਜਾ ਬੁਰੀ ਤਰ੍ਹਾਂ ਪਰੇਸ਼ਾਨ ਹੋ ਗਿਆ ਅਤੇ ਸੋਚਣ ਲੱਗਾ ਕਿ ਕੋਈ ਬਹੁਤ ਵੱਡੀ ਭੁੱਲ ਉਸ ਕੋਲੋਂ ਹੋ ਗਈ ਹੈ, ਜਿਸ ਦੀ ਮਾਫੀ ਉਸ ਨੂੰ ਸੌਖੇ ਸਾਹ ਨਹੀਂ ਮਿਲਣ ਵਾਲੀ। ਤੇ ਰਾਜਾ ਗੱਦੀ ਦੇ ਉੱਤੋਂ ਉੱਠ ਕੇ ਆਪ ਚੱਲ ਕੇ ਉਸ ਸੁੰਦਰ ਚਾਦਰ ਦੇ ਕੋਲ ਆਇਆ, ਜਿਸ ਉੱਤੇ ਕਬੀਰ ਜੀ ਨੇ ਸ਼ਰਾਬ ਡੋਲ੍ਹੀ ਸੀ, ਅਤੇ ਉਸ ਨੂੰ ਉਸ ਚਾਦਰ ਨੂੰ ਸੁੰਘ ਕੇ ਦੇਖਿਆ ਤਾਂ ਉਸ ਵਿੱਚੋਂ ਕੋਈ ਵੀ ਸ਼ਰਾਬ ਦੀ ਸਮੈਲ ਨਹੀਂ ਆ ਰਹੀ ਸੀ। ਤਾਂ ਫਿਰ ਰਾਜੇ ਨੂੰ ਯਕੀਨ ਹੋ ਗਿਆ ਕਿ ਭਗਤ ਕਬੀਰ ਜੀ ਕੋਈ ਬਚਿੱਤਰ ਲੀਲਾ ਵਰਤਾ ਗਏ ਹਨ। ਅਤੇ ਇਸ ਦੇ ਨਾਲ ਨਾਲ ਹੀ ਉਸ ਰਾਜੇ ਦੇ ਦਿਮਾਗ ਵਿੱਚ ਕਬੀਰ ਜੀ ਦੀ ਇਹ ਗੱਲ ਆਈ ਕਿ ਜਗਨਨਾਥ ਦੇ ਮੰਦਰ ਵਿੱਚ ਅੱਗ ਲੱਗ ਗਈ ਹੈ, ਉਸ ਨੂੰ ਬੁਝਾਇਆ ਹੈ। ਤਾਂ ਉਹਨਾਂ ਨੇ ਇੱਕ ਘੋੜਸਵਾਰ ਨੂੰ ਜਗਨ ਜਗਨਨਾਥ ਦੇ ਮੰਦਰ ਵੱਲ ਪਤਾ ਕਰਨ ਲਈ ਭੇਜਿਆ ਅਤੇ ਉਸ ਘੋੜਸਵਾਰ ਨੂੰ ਜਗਨਨਾਥ ਵੱਲ ਭੇਜ ਕੇ ਰਾਜਾ ਬੜਾ ਉਦਾਸ ਹੋ ਕੇ ਬੈਠ ਗਿਆ ਅਤੇ ਉਸ ਘੋੜਸਵਾਰ ਦੀ ਉਡੀਕ ਕਰਨ ਲੱਗਾ। ਤਾਂ ਜਦ ਰਾਤ ਬੀਤ ਗਈ ਅਤੇ ਅਗਲਾ ਦਿਨ ਚੜ੍ਹਿਆ ਤਾਂ ਉਹ ਘੋੜਸਵਾਰ ਵਾਪਸ ਆਇਆ ਅਤੇ ਉਸ ਨੇ ਦੱਸਿਆ ਕਿ ਮਹਾਰਾਜ, ਅੱਗ ਲੱਗਣ ਵਾਲੀ ਗੱਲ ਬਿਲਕੁਲ ਸੱਚ ਹੈ। ਜਦ ਭਗਤ ਕਬੀਰ ਜੀ ਨੇ ਰਾਜ ਦਰਬਾਰ ਦੇ ਵਿੱਚ ਚਾਦਰ ਦੇ ਉੱਤੇ ਸ਼ਰਾਬ ਡੋਲ੍ਹੀ ਸੀ ਤਾਂ ਪੁਜਾਰੀ ਜੀ ਪੂਜਾ ਤੋਂ ਉੱਠੇ ਹੀ ਸਨ ਤਾਂ ਉਹਨਾਂ ਦੇ ਪੈਰਾਂ ਵਿੱਚ ਅੱਗ ਅੱਗ ਦਾ ਭੰਬਾਕਾ ਮੱਚਿਆ ਸੀ ਅਤੇ ਪੁਜਾਰੀ ਨੇ ਝੱਟ ਹੀ ਉੱਤੋਂ ਪਾਣੀ ਦਾ ਫੁਹਾਰਾ ਮਾਰ ਕੇ ਅੱਗ ਨੂੰ ਬੁਝਾ ਦਿੱਤਾ। ਅਤੇ ਪੁਜਾਰੀ ਜੀ ਦੱਸ ਦੱਸਦੇ ਹਨ ਕਿ ਇਸ ਮੰਦਰ ਨੂੰ ਅੱਜ ਪਰਮਾਤਮਾ ਨੇ ਆਪ ਹੱਥ ਦੇ ਕੇ ਬਚਾਇਆ ਹੈ, ਨਹੀਂ ਤਾਂ ਸੜ ਕੇ ਸਵਾਹ ਹੋ ਜਾਣਾ ਸੀ। ਘੋੜਸਵਾਰ ਦੀ ਇਹ ਗੱਲ ਸੁਣ ਕੇ ਰਾਜੇ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਭਗਤ ਕਬੀਰ ਉਸ ਦੀ ਪ੍ਰੀਖਿਆ ਲੈਣ ਹੀ ਆਏ ਸਨ ਅਤੇ ਉਹ ਇਸ ਪ੍ਰੀਖਿਆ ਵਿੱਚੋਂ ਫੇਲ ਹੋ ਗਿਆ ਹੈ। ਅਤੇ ਰਾਜੇ ਦੀ ਅੱਖਾਂ ਵਿੱਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ। ਤਾਂ ਉਸ ਦੀ ਰਾਣੀ ਰਾਜੇ ਨੂੰ ਕਹਿਣ ਲੱਗੀ ਕਿ ਗੁਰਦੇਵ, ਮੈਂ ਜੋ ਕਹਿੰਦੀ ਹਾਂ ਤੁਸੀਂ ਉਹੀ ਕਰੋ, ਕਿ ਗੁਰੂਦੇਵ ਭਗਤ ਕਬੀਰ ਜੀ ਬਖਸ਼ਣਹਾਰ ਹਨ, ਆਪਾਂ ਉਹਨਾਂ ਕੋਲੋਂ ਜਾ ਕੇ ਭੁੱਲ ਬਖਸ਼ਾ ਲੈਂਦੇ ਹਾਂ। ਤਾਂ ਰਾਜਾ ਅਤੇ ਰਾਣੀ ਭਗਤ ਕਬੀਰ ਜੀ ਕੋਲ ਮਾਫੀ ਮੰਗਣ ਲਈ ਤੁਰ ਪਏ। ਤਾਂ ਜਦੋਂ ਰਾਜ ਦਰਬਾਰ ਦੇ ਵਿੱਚ ਪਹੁੰਚੇ ਤਾਂ ਭਗਤ ਕਬੀਰ ਜੀ ਆਪ ਉੱਠ ਕੇ ਉਹਨਾਂ ਦੇ ਸਾਹਮਣੇ ਆਏ। ਰਾਜਾ ਜਦ ਭਗਤ ਕਬੀਰ ਜੀ ਦੇ ਜਦ ਪੈਰਾਂ ਵੱਲ ਝੁਕਣ ਲੱਗਾ ਤਾਂ ਕਬੀਰ ਜੀ ਨੇ ਉਹਨਾਂ ਨੂੰ ਦੋਵਾਂ ਬਾਹਾਂ ਨਾਲ ਚੁੱਕ ਕੇ ਗਲੇ ਲਾ ਲਿਆ ਅਤੇ ਦੋਨਾਂ ਜਣਿਆਂ ਨੇ ਭਗਤ ਕਬੀਰ ਜੀ ਕੋਲੋਂ ਮੁਆਫੀ ਮੰਗੀ। ਤਾਂ ਭਗਤ ਕਬੀਰ ਜੀ ਨੇ ਉਹਨਾਂ ਨੂੰ ਸਾਰੀ ਸੰਗਤ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਮਾਫ ਕਰ ਦਿੱਤਾ। ਜਦ ਭਗਤ ਕਬੀਰ ਜੀ ਨੇ ਰਾਜੇ ਅਤੇ ਰਾਣੀ ਨੂੰ ਮਾਫ ਕਰ ਦਿੱਤਾ ਤਾਂ ਦੋਨੋਂ ਰਾਜਾ ਅਤੇ ਰਾਣੀ ਬੜੀ ਖੁਸ਼ੀ-ਖੁਸ਼ੀ ਆਪਣੇ ਮਹਿਲਾਂ ਵੱਲ ਚਲੇ ਗਏ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।